ਅਜ਼ਾਦੀ ਦਿਹਾੜੇ ਮੌਕੇ ਪੰਜਾਬ ਦੇ ਸਰਪੰਚ ਨੂੰ ਲਾਲ ਕਿਲ੍ਹੇ ਵਿਖੇ ਸਮਾਗਮ 'ਚ ਸ਼ਾਮਲ ਹੋਣ ਨਹੀਂ ਦਿੱਤਾ ਗਿਆ ਕਿਉਂਕਿ ਉਸਨੇ ਸ਼੍ਰੀ ਸਾਹਿਬ ਪਾਏ ਹੋਏ ਸਨ। ਦੱਸ ਦਈਏ ਕਿ ਪਟਿਆਲਾ ਜ਼ਿਲ੍ਹੇ ਦੇ ਨਾਭਾ ਬਲਾਕ ਦੇ ਪਿੰਡ ਕਾਲਸਨਾ ਦੀ ਪੰਚਾਇਤ ਨੂੰ ਨਵੀਂ ਦਿੱਲੀ ਨਗਰ ਪ੍ਰੀਸ਼ਦ 'ਚ ਜਲ ਸ਼ਕਤੀ ਮੰਤਰਾਲੇ ਵੱਲੋਂ ਪਿੰਡ ਦੀ ਸਫਾਈ ਲਈ ਸਨਮਾਨਿਤ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਨੂੰ ਦਿੱਲੀ ਦੇ ਲਾਲ ਕਿਲ੍ਹੇ ਵਿਖੇ ਹੋਣ ਵਾਲੇ ਸਮਾਗਮ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ। ਪਰ ਜਦੋਂ ਸਰਪੰਚ ਉੱਥੇ ਪਹੁੰਚਿਆ, ਯਾਨੀ ਕਿ ਲਾਲ ਕਿਲ੍ਹੇ ਤੇ ਪਹੁੰਚਿਆ, ਤਾਂ ਸਿਕਿਉਰਿਟੀ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਉਸਨੇ ਸ਼੍ਰੀ ਸਾਹਿਬ ਪਹਿਨੇ ਹੋਏ ਸਨ। ਸਰਪੰਚ ਨੇ ਕਿਹਾ ਕਿ ਵਿਦੇਸ਼ਾਂ 'ਚ ਤਾਂ ਸਿੱਖਾਂ ਨਾਲ ਅਜਿਹਾ ਵਰਤਾਰਾ ਹੁੰਦਾ ਹੀ ਹੈ, ਪਰ ਹੁਣ ਆਪਣੇ ਦੇਸ਼ ਭਾਰਤ 'ਚ ਹੋਣਾ ਮੰਦਭਾਗਾ ਹੈ। ਉਹਨਾਂ ਨੇ SGPC ਤੋਂ ਮੰਗ ਕੀਤੀ ਕਿ ਉਹ ਇਸ ਘਟਨਾ ਦਾ ਸਖਤ ਨੋਟਿਸ ਲੈਣ।
ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ। ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ। ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਹੋਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਸਵੱਛਤਾ ਪਿੰਡ ਦੀ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ, ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ?
13 ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ। 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ, 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ, ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੋਮੰਨਾ, ਉਹਨਾਂ ਨਾਲ ਸੀਗੀ ਮੀਟਿੰਗ। ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ।
ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ?
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ। ਉਹ 14 ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ। ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ ਵੀ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ 3 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ। ਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਨੂੰ ਸਾਨੂੰ ਉਹਨਾਂ ਨੇ ਜਾਣੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ। ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ। ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ ਵੀ ਰੂਮ ਬਣਾਏ ਹੋਏ ਸੀ ਆਪਦੇ, ਤੇ ਉਹਨਾਂ 'ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ ਤੇ VIP entry ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ, ਅਲਾਉ ਨਹੀਂ ਹੈਗਾ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਹੈ, ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਤਨੀ ਨਾਲ ਗਈ ਸੀ, ਉਹਨਾਂ ਦੇ ਮਨ ਤੇ ਕੀ ਬੀਤੀ?
ਮਨ ਤੇ ਹੋਣੀ ਹੈ ਜੀ। ਦੇਖੋ, ਉਹ ਵੀ ਉਹੀ ਕਹਿੰਦੇ ਸੀ ਵੀ ਇਹ ਆਪਾਂ ਆਏ ਕਿਸ ਲਈ ਸੀ। ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਵੀ ਚਲੋ ਦੇਖੀਏ ਉੱਥੇ ਹੈਗਾ ਕੀ ਹੈ। ਫਿਰ ਪਬਲਿਕਲੀ ਚਲੋ ਜਦ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ, ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਦੀ ਗੇਟ ਉੱਥੇ ਖੁੱਲੇ ਸੀ, ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ, ਤੇ ਪਿਕ ਵੀ ਕੀਤੀਆਂ ਇੱਕ ਦੋ। ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮਨ ਤੇ ਹੋਇਆ, ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਵੈਸੇ ਇਹ ਸਾਡਾ 13 ਤੋਂ 17 ਤੱਕ ਦਾ, ਪਰ ਫਿਰ ਸਾਡਾ ਮਨ ਨਹੀਂ ਮੰਨਿਆ, ਉਹ ਵੀ ਵਾਈਫ ਵੀ ਉਹ ਹੋ ਗਈ, ਕਹਿੰਦੇ ਵੀ ਨਹੀਂ ਆਪਾਂ ਨਹੀਂ ਹੁਣ ਇੱਥੇ ਰੁਕਣਾ ਹੈਗਾ। ਫਿਰ ਅਸੀਂ ਕੱਲ 16 ਨੂੰ ਵਾਪਸ ਆ ਗਏ ਸੀ।
ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ, ਪਰਿਵਾਰ ਨਾਲ ਗਏ ਸੀ, ਇੱਥੇ ਪਿੰਡ 'ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਸਨਮਾਨਿਤ ਕੀਤਾ ਜਾਣਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਰ?
ਸਾਰੇ ਪਿੰਡ 'ਚ ਉਤਸ਼ਾਹ ਸੀ ਜੀ। ਸਟੇਟਸ ਦੇਖੋ, ਹੁਣ ਡਿਜੀਟਲ ਇੰਡੀਆ ਸਾਰਾ ਕੁਝ ਹੈ ਨਾ ਜੀ, ਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ, ਪਹੁੰਚ ਗਏ, ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ। ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਆ ਰਿਹਾ ਸੀ ਹੁੰਗਾਰਾ ਵੀ ਬਹੁਤ ਵਧੀਆ ਗੱਲ ਹੈ, ਚਲੋ ਵਧੀਆ ਉੱਥੇ ਤੇ ਓਪਰਚੁਨਿਟੀ ਮਿਲੀ ਆਪਾਂ ਨੂੰ ਪਿੰਡ ਨੂੰ, ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ। ਤੇ ਪੂਰੇ ਪੰਜਾਬ ਚੋਂ 6 ਕਹਿੰਦੇ ਸੀ ਇਹ ਵੀ 6 ਸਰਪੰਚ ਜਾਂ 6 ਪੰਚਾਇਤਾਂ ਇਨਵਾਈਟਡ ਨੇ। ਤੇ ਦੇਖੋ 13,000 ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ। ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਨ ਖਰਾਬ ਹੋਇਆ ਵੀ ਕੋਈ ਹੈ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ ਜਾਣੀ ਦੋਗਲਾ ਵਤੀਰਾ ਹੈਗਾ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ। ਹੁਣ ਤਾਂ SGPC ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕੋਈ ਧਰਨਾ ਲੱਗੇ, ਕੁਝ ਵੀ ਹੋਵੇ, ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕ ਪੱਖੀ ਕਰਿਆ ਜਾਵੇ ਵੀ ਹਾਂ ਇਹ ਪੰਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੇ ਤਾਂ ਬਾਹਰ ਕੀ ਹੋਏਗਾ ਸਾਡਾ।
ਜਿਵੇਂ ਅੱਜ ਕੱਲ ਤੁਹਾਡੇ ਨਾਲ ਹੋਇਆ, ਫਿਰ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਸਰ, ਇਹ ਤਾਂ ਦੇਖੋ ਹੁੰਦਾ ਆਇਆ ਜੀ, ਪਹਿਲਾਂ ਦੇਖਦੇ ਸੀ ਖਬਰਾਂ, ਪਰ ਦੇਖ ਕੇ ਐਂ ਹੁੰਦਾ ਸੀ ਵੀ ਸ਼ਾਇਦ ਨਹੀਂ ਇੱਕ ਨਹੀਂ ਹੋਣਾ ਵੀ ਉਹ ਹੈ, ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ, ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ, ਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈਗਾ।